Pastor Damanjeet, and she's going to just do something, I believe, special. And then we will let the ladies go because they have to go as well. So you can come near to her.
ਜੈ Masih ਦੀ ਸਾਰਿਆਂ ਨੂੰ।
Praise the Lord, everyone.
Welcome ਤੁਹਾਡਾ ਸਭ ਦਾ। Sister, welcome.
Be welcome.
And ਹੁਣ ਅਸੀਂ ਪਾਸਟਰ ਇਕਬਾਲ ਦਾ ਲਈ ਪ੍ਰਾਰਥਨਾ ਵੀ ਕਰਾਂਗੇ ਔਰ ਉਹਨਾਂ ਦਾ ਐਕਸਪੀਰੀਅੰਸ ਵੀ ਪੁੱਛਾਂਗੇ ਅਸੀਂ ਕਿੰਨਾ ਤੰਗ ਕੀਤਾ ਉਹਨਾਂ ਨੂੰ ਔਰ ਉਹ ਕਿੱਦਾਂ ਬਲੈਸ ਹੋਏ ਜਾਂ ਸਾਡੇ ਤੋਂ ਤੰਗ ਹੋਏ ਕਿ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ।
ਤੇ ਪਹਿਲੇ ਦੁਆ ਕਰੋਗੇ ਯਾਰ?
नहीं, अगर आप सही ਸਹੀ ਗੱਲਾਂ करेगा तो ही दुआ करेंगे।
ਲਓ ਜੀ, ਸਾਰਿਆਂ ਨੂੰ ਜੈ Masih ਦੀ, ਹਾਲੇਲੂਇਆ। ਸੋ ਸਾਡਾ ਸਫ਼ਰ ਤੁਹਾਡੇ ਨਾਲ 2 ਮਈ ਨੂੰ ਸ਼ੁਰੂ ਹੋਇਆ ਤੇ ਫਿਲਹਾਲ ਜਾਰੀ ਹੈ, ਲੇਕਿਨ 29 ਨੂੰ ਅਸੀਂ ਤੁਹਾਡੀ ਜਾਨ ਛੱਡਣੀ ਹੈ, ਹਨਾ?
अभी आओ इधर।
ਸੋ ਨੰਬਰ 1 ਕਿ ਅਸੀਂ ਸ਼ੁਕਰਗੁਜ਼ਾਰ ਹਾਂ house of glory ਦੇ ਤਿੰਨੇ ਚਰਚਿਸ ਦਾ।
इंग्लिश में मिक्स करो थोड़ी सी।
So So we are really blessed ਕਿ ਸਾਨੂੰ ਬੜੀ ਬਰਕਤ ਮਿਲੀ ਹੈ ਔਰ specially we thank House of Glory ministerial team that they planned and we came here.
Mix in English. Amen.
So ਆਪਾਂ ਸਾਡਾ ਪਾਸਟਰ ਜੀ ਸ਼ੁਕਰ ਕਰਨੇ ਆ ਤੇ ਖਾਸ ਤੌਰ ਤੇ ਲੀਡਰਸ ਦਾ ਤੇ ਕੰਗਰੀਗੇਸ਼ਨ ਜਿਹੜੀ ਹੈਗੀ ਹੈ ਤਿੰਨੇ ਚਰਚਿਸ ਦੀ। ਸੋ ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ, so we will miss you. ਔਰ ਜੋ ਕੁਝ ਅਸੀਂ ਤੁਹਾਡੇ ਕੋਲੋਂ ਸਿੱਖਿਆ, ਨੰਬਰ 1 ਕਿ ਬਹੁਤ ਤੁਹਾਡੀ ਮਿਹਨਤ ਹੈ, ਜੋ ਸਵੇਰ 7 ਵਜੇ ਕੰਮ ਤੇ ਲੱਗਦੇ ਹੋ, ਸ਼ਾਮੀ 7 ਵਜੇ ਤੱਕ, ਔਰ ਜਿਹੜੀ ਕਮਿਟਮੈਂਟ ਅਸੀਂ ਤੁਹਾਡੇ 'ਚ ਦੇਖੀ ਹੈ, ਉਹ ਯਕੀਨ ਜਾਣੋ ਇਹ ਅਸੀਂ ਲੈ ਕੇ ਕਿ ਤੁਸੀਂ ਕਿੰਨੇ ਸਾਨੂੰ ਸਿਖਾਇਆ ਕਿ ਪ੍ਰਭੂ ਦੇ ਕੰਮ ਵਿੱਚ ਜਿਹੜੀ ਹੈ ਕੁਰਬਾਨੀ ਦੇਣੀ ਪੈਂਦੀ ਹੈ, ਸੈਕਰੀਫਾਈਸ, ਹੈ ਨਾ? ਸੋ ਲਿਹਾਜ਼ਾ ਇਹ ਸਾਰੀਆਂ ਚੀਜ਼ਾਂ ਅਸੀਂ ਇਕੱਠੀਆਂ ਕਰਕੇ ਪਿਛਲੇ ਸਾਲ ਵੀ ਲੈ ਕੇ ਗਏ ਸਾਂ ਔਰ ਇਹਦੇ ਨਾਲ ਸਾਡੇ churches, when we give testimony to our church, so then the people know that how these you guys are, sacrifice, and how you serve the God. So ਇਹ ਜਦੋਂ ਅਸੀਂ ਉਹਨਾਂ ਨੂੰ ਦੱਸਨੇ ਆ ਤੇ ਉਹ ਵੀ ਯਕੀਨ ਜਾਣੋ ਆਪਣੇ ਦੇਸੀ ਭਰਾ ਨੇ ਪੰਜਾਬੀ, ਤੇ ਉਹ ਬੜੇ ਬਲੈਸ ਹੁੰਦੇ ਨੇ ਤੇ ਪ੍ਰਭੂ ਦਾ ਕੰਮ ਹੋਰ ਅਸੀਂ ਜ਼ੋਰੋਂ ਸ਼ੋਰਾਂ ਨਾਲ ਕਰਨੇ ਆ। ਤੇ ਸ਼ੁਕਰਗੁਜ਼ਾਰ ਹਾਂ ਅਸੀਂ। ਇਹ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਨਾ, ਇਹ ਪਾਸਟਰ ਜੌਨੀ, ਇਹ ਪਤਾ ਨਹੀਂ ਇਹ ਖੁਦਾ ਨੇ ਖਾਸ ਬੰਦਾ ਘੱਲਿਆ ਔਰ ਇਹਨਾਂ ਕੋਲੋਂ ਮੈਂ ਬਹੁਤ ਕੁਝ ਸਿੱਖਿਆ ਕਿ ਕਿਵੇਂ ਪ੍ਰਭੂ ਦਾ ਕੰਮ ਵਿੱਚ ਆਪਣਾ ਜਾਨ ਲਾਈ ਦੀ ਹੈ। ਖੁਸ਼ ਹੋ ਤੁਸੀਂ? ਹਾਂਜੀ, ਹਾਲੇਲੂਇਆ। ਸੋ ਮੈਂ ਇੱਕ ਇੱਕ ਦਾ ਸ਼ੁਕਰਗੁਜ਼ਾਰ ਹਾਂ ਤੇ ਇਹ ਸਾਨੂੰ ਯਾਦ ਰਹੇਗਾ ਔਰ ਉਮੀਦ ਹੈ ਫਿਰ ਭੁੱਲਿਓ ਨਾ ਸਾਨੂੰ ਵੀ, ਹੈ ਨਾ? ਸੋ ਰਾਬਤਾ ਰਹੇਗਾ ਔਰ ਜਿਹੜੇ ਇਹਨਾਂ ਕੋਲੋਂ ਅਸੀਂ ਕਿਸ ਤਰ੍ਹਾਂ ਚਰਚਿਜ਼ ਵਿੱਚ ਆਪਾਂ ਚਰਚ ਨੂੰ ਰਨ ਕਰਨਾ, ਡਿਸਾਈਪਲਸ਼ਿਪ ਹੋ ਗਈ, ਲੀਡਰਸ ਕਿਸ ਤਰ੍ਹਾਂ ਰੇਜ਼ ਕਰਨੇ। ਸੋ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਖਾਸ ਤੌਰ ਤੇ ਤੁਸੀਂ ਵਾਲੰਟੀਅਰ ਕੰਮ ਕਰ ਰਹੇ ਹੋ, ਹੈ ਨਾ? ਮਤਲਬ ਇਹ ਕਿ ਔਰ ਉਹਦੇ ਵਿੱਚ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਔਰ ਉਹ ਸਾਨੂੰ ਉਹਦੇ ਨਾਲ ਬਰਕਤ ਮਿਲੀ ਹੈ ਪਾਸਟਰ ਜੀ, ਤੇ ਇੰਜ ਹੀ ਜਾਰੀ ਰੱਖੋ। ਇੱਕ ਗੱਲ ਯਾਦ ਰੱਖਿਓ ਕਿ ਇਸ ਚਰਚ ਵਿੱਚ, ਹਰ ਚਰਚ ਵਿੱਚ ਇੱਕ ਅਨੋਇੰਟਿੰਗ ਹੁੰਦੀ ਹੈ, ਅਭਿਸ਼ੇਕ। ਸੋ ਇਹ ਅਭਿਸ਼ੇਕ ਜਿਹੜਾ ਇੱਥੇ ਹੈਗਾ, ਇਹ ਮੈਂ ਦੱਸਦਾ, ਇੱਥੇ 50,000 ਹੋਰ ਮਿਨਿਸਟਰੀਆਂ ਆ ਜਾਣ, ਕੁਝ ਅਰਸਾ ਰਹਿਣਗੀਆਂ, ਫਿਰ ਉਹ ਚਲੀਆਂ ਜਾਣਗੀਆਂ। ਸੋ ਪਲੀਜ਼ ਇਸ ਚਰਚ ਨਾਲ ਜੁੜੇ ਰਹੋ, ਕਿਉਂਕਿ ਅਸੀਂ ਵੀ ਆਨੇ ਆ ਉਸ ਅਨੋਇੰਟਿੰਗ ਨੂੰ ਲੈਣ ਲਈ। ਤੇ ਅਸੀਂ ਇਹ ਤੁਹਾਨੂੰ ਕਹਾਂਗੇ ਕਿ ਕੁਝ ਵੀ ਹੋ ਜਾਏ, ਇਸ ਚਰਚ ਨੂੰ ਨਾ ਛੱਡੋ, ਬਲਕਿ ਜੁੜੇ ਰਹੋ, ਕਿਉਂਕਿ ਬਲੈਸਿੰਗ ਹੈ, ਕਿਉਂਕਿ ਇੱਕ ਵਿਜ਼ਨ ਹੁੰਦਾ ਹੈ, ਦਰਸ਼ਨ ਹੈ ਜਿਹੜਾ ਖੁਦਾ ਨੇ ਇਸ ਚਰਚ ਵਿੱਚ ਰੱਖਿਆ ਹੈਗਾ। ਆਣਗੇ, ਬਥੇਰੇ ਆਣਗੇ, God bless them, ਉਹਨਾਂ ਨੂੰ ਵੀ ਰੱਬ ਬਰਕਤ ਦੇ, ਲੇਕਿਨ ਇੱਥੇ ਰਹੋਗੇ, ਹੋਰ ਬਲੈਸ ਹੋਗੇ, ਇਮੋਸ਼ਨਲੀ, ਫਿਜ਼ੀਕਲ, ਮੈਂਟਲੀ ਔਰ ਸਪਿਰਚੁਅਲੀ, ਠੀਕ ਹੈ? ਸੋ ਸਾਡੀ ਇਹ ਦਰਖਾਸਤ ਹੈ ਔਰ ਖਾਸ ਤੌਰ ਤੇ ਜਿਹੜੀ ਹੋਲੀ ਚਰਚ ਜਿਹੜਾ ਇੰਗਲੈਂਡ ਵਿੱਚ ਹੈਗਾ, ਜਿਹੜਾ ਕਿ ਇਹ ਸਪੋਰਟ ਕਰ ਰਿਹਾ, ਸਪਾਂਸਰ ਕਰ ਰਿਹਾ, ਉਹਨਾਂ ਲਈ ਵੀ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਰੇ ਇੰਤਜ਼ਾਮਾਤ ਕਰਦੇ, ਜਿਹਦੀ ਵਜ੍ਹਾ ਨਾਲ ਇਹ ਚਰਚ, ਪ੍ਰਭੂ ਦਾ ਕੰਮ ਹੋ ਰਿਹਾ। ਸੋ ਪਲੀਜ਼ ਲੱਗੇ ਰਹੋ ਔਰ ਵਚਨ ਦੇ ਵਿੱਚ ਜੁੜੇ ਰਹਿਣਾ, ਠੀਕ ਹੈ? ਵਚਨ ਵਿੱਚ ਤੁਸੀਂ ਆਪਣੇ ਜੜ੍ਹਾਂ ਜਿਹੜੀਆਂ ਨੇ ਉਹ ਪ੍ਰਭੂ ਦੇ ਵਚਨ ਤੇ ਰੱਖੋਗੇ ਤੇ ਫਿਰ ਕੋਈ ਤੁਹਾਨੂੰ ਕੋਈ ਨਹੀਂ ਡੋਲੋਗੇ, ਠੀਕ ਹੈ? ਸੋ ਖੁਦਾਵੰਦ ਤੁਹਾਨੂੰ ਬੜੀ ਬਰਕਤ ਦੇਵੇ। ਅਸੀਂ ਤੇ ਮਿਸ ਕਰਾਂਗੇ ਔਰ ਜ਼ਰੂਰ ਸਾਡੀ ਅੱਖੀਆਂ 'ਚ ਅਥਰੂ ਵੀ ਆ ਜਾਂਦੇ ਨੇ ਨਾ।
ਜੀ।
So God bless you. ਸੋ ਇਹ ਬੜਾ ਅੱਛਾ ਲੱਗਦਾ ਹੈ। ਸੋ ਇੱਕ ਇੱਕ ਬੇਟੀ ਜਿਹੜੀ ਹੈ ਔਰ ਖਾਸ ਤੌਰ ਤੇ ਹੈ ਜਰਨੈਲ ਸਾਹਿਬ ਵੀ ਇਸ ਚਰਚ 'ਚ ਹੈਗੇ ਨੇ, ਹਨਾ? ਉਧਰ ਗੋਪੀ ਸਾਹਿਬ ਵੀ ਹੈਗੇ ਨੇ, ਉਧਰ ਸੋਨੂ ਸਾਹਿਬ ਵੀ ਹੈਗੇ ਨੇ, ਹੈਂ ਜੀ। ਇਹ ਦੀਪਕ ਵੀ ਹਰ ਵੇਲੇ ਫੋਨ ਵੇਂਹਦਾ, ਇਹ ਵੀ ਬਹੁਤ ਅੱਛਾ ਬੰਦਾ ਹੈ, ਹੈਂ ਜੀ। ਤੇ ਉਹ ਪਿੱਛੇ ਖਲੋਤੇ ਨੇ ਆਪਣਾ ਜ਼ਕਰੀਆ। ਸੋ ਸਾਰੇ ਹੀ ਇੱਕ ਇੱਕ ਬਹੁਤ ਕੀਮਤੀ ਹੈ ਤੇ ਪਲੀਜ਼ ਸਾਡੀ ਇਹ ਰਿਕੁਐਸਟ ਹੈ ਕਿ ਤੁਸੀਂ ਜੁੜੇ ਰਹੋ ਤੇ ਹੋਰ ਰੂਹਾਂ ਜਿੱਤੋ। ਰੂਹਾਂ ਜਿੱਤਣੀਆਂ ਨੇ, ਇਹਦਾ ਹਿਸਾਬ ਹੋਣਾ ਜੇ, ਠੀਕ ਹੈ? ਸੋ God bless you ਔਰ ਦੁਆਵਾਂ 'ਚ ਅਸੀਂ ਵੀ ਤੁਹਾਨੂੰ ਯਾਦ ਰੱਖਾਂਗੇ, ਤੁਸੀਂ ਵੀ ਸਾਨੂੰ ਯਾਦ ਰੱਖਿਓ।
ਹਾਲੇਲੂਇਆ।
ਬਸ ਹੁਣ ਦੁਆ ਕਰੋ।
Amen, amen.
ਦੁਆ ਤੇ ਕਰਨੀ ਪੈਣੀ ਹੈ।
Amen, amen.
Thank you pastor ਜੀ ਤੁਹਾਡਾ ਵੀ।
Sonu, Aman Kumar, Pooja, get together.
hallelujah. ਯਾ ਲੀਡਰਸ ਆਣ ਸਾਡੇ ਤੇ ਦੁਆ ਕਰਨ।
Just bless.
Hallelujah.
ਔਰ ਪਾਸਟਰ ਜੀ, ਅਸੀਂ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਵੀ ਬਹੁਤ ਬਲੈਸ ਹੋਏ ਹਾਂ ਔਰ ਬਹੁਤ ਨਵੀਆਂ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲੀਆਂ।
ਹਾਲੇਲੂਇਆ।
ਤੁਸੀਂ ਇੱਥੇ ਆਏ, ਬਹੁਤ ਟਾਈਮ ਸਪੈਂਡ ਕੀਤਾ, ਸੈਕਰੀਫਾਈਸ ਕੀਤਾ ਤੁਸੀਂ ਵੀ ਆਪਣੀ ਫੈਮਿਲੀ ਨੂੰ 4 ਵੀਕ ਲਈ ਔਰ ਸਾਡੇ ਕੋਲੇ ਆਏ।
Thank you ਸਾਰਾ।
ਅਸੀਂ ਵੀ ਔਰ ਤੁਹਾਨੂੰ ਭੇਜਣੇ ਦਾ ਮਨ ਤਾਂ ਨਹੀਂ ਆ, ਪਰ ਆਂਟੀ ਦਾ ਵੀ ਖਿਆਲ ਆ ਜਾਂਦਾ।
Hallelujah.
ਚਲੋ ਆਪਾਂ ਦੁਆ ਕਰਦੇ, ਖੁਦਾਵੰਦ
Yes.
Amen, amen.
ਤੁਹਾਨੂੰ ਬਲੈਸ ਕਰੇ। ਕਦੂਸ ਕਦੂਸ ਅੱਬਾ ਫਾਦਰ, ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ, ਅਸੀਂ ਧੰਨਵਾਦ ਕਰਦੇ ਹਾਂ ਤੇਰੇ ਖਾਦਮ ਲਈ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ।
Yes, Lord.
ਔਰ ਮੇਰੇ ਖੁਦਾਵੰਦ ਖੁਦਾ, ਉਹ ਇਸ ਜਗ੍ਹਾ ਤੇ ਆਏ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ, ਇਹਨਾਂ ਨੂੰ ਬਲੈਸ ਕਰਨਾ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ, ਹਰ ਇੱਕ ਹਿੱਸੇ ਵਿੱਚ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ। ਔਰ ਮੇਰੇ ਖੁਦਾਵੰਦ ਖੁਦਾ, ਜੋ ਵੀ ਮੇਰੇ ਖੁਦਾਵੰਦ ਖੁਦਾ ਤੁਸੀਂ ਕੰਮ ਲੈਣਾ ਚਾਹੁੰਦੇ ਹੋ ਮੇਰੇ ਖੁਦਾਵੰਦ ਖੁਦਾ, ਉਹ ਕੰਮ ਮੇਰੇ ਖੁਦਾਵੰਦ ਖੁਦਾ ਆਪਣੇ ਖਾਦਮ ਤੋਂ ਲੈਣਾ ਮੇਰੇ ਪਿਤਾ ਪਰਮੇਸ਼ਰ, ਔਰ ਇਹ ਹੋਰ ਰੂਹਾਂ ਜਿੱਤਣ ਵਾਲੇ ਬਣਨ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ। ਔਰ ਮੇਰੇ ਖੁਦਾਵੰਦ ਖੁਦਾ, ਇਹਨਾਂ ਦੇ ਬਿਜ਼ਨਸ ਨੂੰ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ, ਹਰ ਇੱਕ ਹਿੱਸੇ ਨੂੰ ਅਸੀਂ ਤੁਹਾਡੇ ਹੱਥਾਂ ਵਿੱਚ ਦਿੰਦੇ ਹਾਂ ਮੇਰੇ ਖੁਦਾਵੰਦ ਖੁਦਾ, ਔਰ ਤੇਰੀ ਬਰਕਤ ਮੰਗਦੇ ਹਾਂ ਮੇਰੇ
Hallelujah.
Yes, Lord. Yes, Lord.
ਖੁਦਾਵੰਦ ਖੁਦਾ ਪ੍ਰਭੂ ਜੀ।
Yes, Lord.
ਔਰ ਮੇਰੇ ਖੁਦਾਵੰਦ ਖੁਦਾ, ਤੇਰਾ ਜਲਾਲ ਇਹਨਾਂ ਦੇ ਉੱਤੇ ਹੋਵੇ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ, ਹਰ ਇੱਕ ਹਿੱਸੇ ਵਿੱਚ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ, ਤੁਹਾਨੂੰ ਇਹਨਾਂ ਦੇ ਅੱਗੇ ਰੱਖਦੇ ਹਾਂ ਮੇਰੇ ਖੁਦਾਵੰਦ
Yes, Lord.
Hallelujah.
ਖੁਦਾ ਪ੍ਰਭੂ ਜੀ। ਬਲੈਸ ਕਰੋ ਮੇਰੇ ਖੁਦਾਵੰਦ ਖੁਦਾ ਪ੍ਰਭੂ ਜੀ, ਇਸ ਦੁਆ ਨੂੰ ਸੁਣਨਾ ਤੇ ਕਬੂਲ ਕਰਨਾ, ਤੁਹਾਡੇ ਪਿਆਰੇ ਪੁੱਤਰ ਯਿਸੂ Masih ਨਾਮ ਵਿੱਚ ਮੰਗਦੇ ਹਾਂ।
Amen.
Amen. Amen.
Amen, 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 amen.
God bless you ਜੀ. Thank you.
Amen, amen, amen.
Amen.
Thank you for coming, and it's been a big blessing to the church.
Thank you.
And we believe that you will be coming every year by God's grace somehow.
Yes.
Hallelujah.
We don't know how, but God will make a way. God will make a way. Because we got a special call to Cyprus for the Punjabis at the House of Glory Church.
Okay. Thank you, Pastor.
Hallelujah. So thank you, thank you, thank you, thank you.
Hallelujah. Thank you so much.
And thank you for all our friends who are here from the Filipino churches as well, who I know for many, many years. Mina, who has given us the hall that we are in still today. Hallelujah. Because we got the hall, जो hall है, Sister Meena का ਵੱਲੋਂ ਮਿਲਾ ਹਮੇਂ। Sister Meena ਨੇ ये किया।
Yeah.
Praise God, praise God. So I know these people have to go, and we will finish the live. Praise God. Thank you.